ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਪੰਜਾਬ ਦੇ ਬਹੁਤ ਵੱਡੇ ਡੇਅਰੀ ਫਾਰਮ ਦੇ ਵਿੱਚ ਆਏ ਆ, ਜਿਹਨੂੰ ਪਿਓ ਪੁੱਤ ਰਲ ਮਿਲ ਕੇ ਬਹੁਤ ਸੋਹਣੇ ਸੁਚੱਜੇ ਢੰਗ ਨਾਲ ਮੈਨੇਜ ਕਰ ਰਹੇ ਆ ਤੇ ਸਾਡੇ ਬਾਪੂ ਜੀ ਵੀ ਅਣਥੱਕ ਨਾਲ ਮਿਹਨਤ ਕਰਾਉਂਦੇ ਆ। ਜਿਸ ਫਾਰਮ ਦੇ ਵਿੱਚ ਆਪਾਂ ਪਹੁੰਚੇ ਆ, ਇਸ ਫਾਰਮ ਦੇ ਵਿੱਚ 7-7 ਲੱਖ ਰੁਪਏ ਦੇ ਚੰਗੇ ਨਗੀਨੇ ਇਸ ਫਾਰਮ ਦੇ ਵਿੱਚ ਰਹੇ ਆ। ਜੰਮਦੀ ਵੱਛੀ ਦੇ 2-2 ਲੱਖ ਰੁਪਈਆ ਲੱਗਦਾ ਰਿਹਾ, ਪਰ ਬਾਪੂ ਵਰਗਿਆਂ ਨੇ ਉਹ ਨਹੀਂ ਦਿੱਤਾ, ਵੀਰ ਸੰਦੀਪ ਵਰਗਿਆਂ ਨੇ ਉਹ ਸੇਲ ਨਹੀਂ ਕੀਤੀਆਂ। ਗੱਲਬਾਤ ਤੁਹਾਡੀ ਬਾਪੂ ਜੀ ਨਾਲ ਕਰਾਵਾਂਗੇ ਤੇ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਰਹਾਂਗੇ ਤੇ ਤੁਹਾਨੂੰ ਫਾਰਮ ਵੀ ਵਿਜ਼ਿਟ ਕਰਾਉਂਦੇ ਰਹਾਂਗੇ, ਚੰਗੇ ਚੰਗੇ ਰਿਕਾਰਡ ਵਾਲੇ ਜਾਨਵਰ ਦਿਖਾਉਂਦੇ ਰਹਾਂਗੇ, ਤਾਂ ਕਿ ਹੋਰ ਵੀ ਵੀਰ ਭਰਾ ਕੋਈ ਮਿਹਨਤ ਕਰਕੇ ਤਰੱਕੀ ਵਾਲੇ ਪਾਸੇ ਆ ਕੇ ਆਪਦੇ ਖੇਤਾਂ ਦੇ ਵਿੱਚ, ਆਪਦੇ ਘਰਾਂ ਦੇ ਵਿੱਚ, ਆਪਦੇ ਯੋਗ ਕੋਈ ਨਾ ਕੋਈ ਮਿਹਨਤ ਵਾਲਾ ਕਾਰੋਬਾਰ ਜ਼ਰੂਰ ਕਰਨ। ਸਾਡੀ ਵੀ ਕੋਸ਼ਿਸ਼ ਇਹੀ ਆ ਵੀ ਅਜਿਹੇ ਬਜ਼ੁਰਗਾਂ ਨੂੰ ਦਿਖਾ ਕੇ, ਅਜਿਹੇ ਨੌਜਵਾਨਾਂ ਨੂੰ ਦਿਖਾ ਕੇ ਕੋਈ ਨਾ ਕੋਈ ਵੀਰ ਮਿਹਨਤ ਵਾਲਾ, ਤਰੱਕੀ ਵਾਲਾ ਕਾਰੋਬਾਰ ਆਪਦੇ ਘਰਾਂ ਦੇ ਵਿੱਚ ਸਟਾਰਟ ਕਰਨ। ਬਾਪੂ ਜੀ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ, ਸਿਹਤ?
ਹਾਂਜੀ ਹਾਂਜੀ, ਵਧੀਆ ਜੀ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸੋ ਜੀ।
ਮੇਰਾ ਨਾਮ ਬਲਜੀਤ ਸਿੰਘ ਪੂਹਲਾ।
ਜੀ।
ਨਥਾਣਾ ਬਲਾਕ ਦਾ ਜਨਰਲ ਸੈਕਟਰੀ ਰਿਹਾ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ।
ਜੀ।
ਬਲਜੀਤ ਪੂਹਲੇ ਦਾ ਮਤਲਬ ਕੀ ਹੈ? ਮੇਰਾ ਪਿੰਡ ਪੂਹਲਾ ਹੈ। ਆਮ ਜਿਵੇਂ ਸਾਡੇ ਬਲਕਾਰ ਕਲਾਕਾਰ ਨੇ ਬਲਕਾਰ ਸਿੱਧੂ ਲਾਇਆ, ਅਸੀਂ ਕਹਿੰਦੇ ਵੀ ਯਾਰ ਨਹੀਂ, ਪਿੰਡ ਦਾ ਨਾਂ ਰੋਸ਼ਨ ਹੋਣਾ ਚਾਹੀਦਾ ਹੈ ਜੇ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ।
ਜੀ। ਵਾਹ ਜੀ ਵਾਹ।
ਉਹਦੇ ਕਰਕੇ ਬਲਜੀਤ ਪੂਹਲੇ ਦੇ ਨਾਂ ਤੇ ਜਾਣਦੇ ਆ ਮੈਨੂੰ ਸਾਰੇ।
ਉਮਰ ਦੀ ਗੱਲ ਕਰੀਏ ਬਾਪੂ ਜੀ?
ਉਮਰ 63 ਸਾਲ ਦੀ ਹੋ ਗਈ ਜੀ।
ਕਾਰੋਬਾਰ ਦੇ ਵਿੱਚੋਂ ਰਿਟਾਇਰਮੈਂਟ ਲੈ ਲਈ ਕਿ ਹਜੇ ਪੂਰਾ ਹੱਥ ਹੈਗਾ?
ਦੇਖੋ ਜੀ, ਇੱਕ ਤਰ੍ਹਾਂ ਨਾਲ ਬੱਚਿਆਂ ਦੀ ਰਿਟਾਇਰਮੈਂਟ ਦਿੱਤੀ ਹੋਈ ਆ। ਇਹ ਕਾਰੋਬਾਰ ਸਾਡਾ ਸੰਯੁਕਤ ਪਰਿਵਾਰ ਦਾ। ਇੱਕ ਮੈਥੋਂ ਮੇਰਾ ਵੱਡਾ ਭਾਈ ਦੀ ਡੈਥ ਹੋ ਗਈ ਸੀ, ਉਹਦਾ ਬੇਟਾ ਇਹਦੇ ਨਾਲ, ਉਹਦੀ ਬੇਟੀ ਵੀ ਨਾਲ ਸੀ। ਉਹਦੀ ਬੇਟੀ ਦੀ ਸ਼ਾਦੀ ਹੁਣੀ ਕਰਕੇ ਹਟਿਆ ਸੀ, 2 ਕੁ ਮਹੀਨੇ ਹੋਏ ਆ।
ਜੀ।
ਜਾਣੀ ਉਹ ਗੁੜੀਆ ਵੀ ਬਹੁਤ ਹੱਥ ਵਟਾਉਂਦੀ ਰਹੀ, ਆਪ ਇੱਥੇ ਆ ਕੇ ਟੀਕੇ ਲਾਉਂਦੀ ਰਹੀ ਆ।
ਵਾਹ ਜੀ ਵਾਹ।
ਹਾਂ ਜੀ।
ਸਾਰਾ ਪਰਿਵਾਰ ਫਿਰ ਇੱਕ ਦੂਜੇ ਨਾਲੋਂ ਵੱਧ ਚੜ੍ਹ ਕੇ ਕਹਿ ਸਕਦੇ
ਹਾਂਜੀ ਹਾਂਜੀ, ਵੱਧ ਚੜ੍ਹ ਕੇ ਆਏ ਤਾਂ ਜੇ ਤੁਸੀਂ ਐਂ ਕਹਿਣਾ ਹੋਵੇ ਤਾਂ ਦੋ ਪਰਿਵਾਰ ਦੀਆਂ ਸਾਡੀਆਂ ਔਰਤਾਂ ਜਿਹੜੀਆਂ ਭੈਣਾਂ ਗੁੱਸਾ ਵੀ ਨਾ ਕਰਨ, ਰੋਟੀ ਨਹੀਂ ਪਕਾ ਸਕਦੀਆਂ।
ਬਿਲਕੁਲ।
ਸਾਡੇ 13 ਜਣਿਆਂ ਦੀ ਇੱਕ ਟਾਈਮ ਦੀ ਰੋਟੀ ਆ, ਜਿਹਦਾ ਮਤਲਬ 39 ਜਣਿਆਂ ਦੀ ਰੋਟੀ ਪੱਕਦੀ ਆ।
ਵਾਹ ਜੀ ਵਾਹ।
ਇਹਦੇ ਚੋਂ ਵੱਧ ਵੀ ਜਾਂਦੇ ਆ, ਜਿਵੇਂ ਹੁਣ ਮਿਸਤਰੀ ਲੱਗਿਆ ਰਿਹਾ, ਉੱਥੇ 40-40 ਬੰਦੇ ਵੀ ਹੋ ਗਏ ਸੀ, ਰੰਗ ਵਾਲੇ ਹੋ ਗਏ, ਘਰ ਵਾਲੇ ਵਿੱਚ ਹੋਰ ਹੋ ਗਏ, ਜਾਣੀ ਕੋਈ ਮੱਥੇ ਵੱਟ ਨਹੀਂ ਪਾਉਂਦਾ।
ਵਾਹ ਜੀ ਵਾਹ, ਫੇਰ ਹੀ ਕਾਰੋਬਾਰ ਐਡੇ ਵੱਡੇ ਵਿੱਢੇ ਜਾ ਸਕਦੇ ਆ।
ਫੇਰ ਹੀ।
ਜੀ ਬਾਪੂ ਜੀ, ਕੈਮਰਾ ਆਫ ਰਿਕਾਰਡ ਗੱਲ ਕਰ ਰਹੇ ਸੀ।
ਹਾਂਜੀ।
ਤੁਸੀਂ ਕਹਿੰਦੇ ਸੀ ਵੀ 7 ਲੱਖ ਰੁਪਈਆ ਗਾਂ ਦਾ ਲੱਗ ਗਿਆ ਸੀ।
ਦੇਖੋ ਜੀ, ਜਿਵੇਂ ਆਹ ਕੱਖ ਪਾਏ ਹੋਏ ਆ, ਐਂ ਖੁਰਾਕ ਪਾ ਕੇ 70 ਕਿਲੋ ਦੁੱਧ ਸੀ ਉਹ ਗਾਂ ਸਾਡੇ।
ਉਹ ਗਾਂ ਨੂੰ ਅਸੀਂ ਖੱਟੇ ਪਟੇ ਵਾਲੀ ਕਹਿੰਦੇ ਸੀ, ਖੱਟਾ ਪਟਾ ਪਾਇਆ ਹੋਇਆ ਸੀ 7 ਲੱਖ ਰੁਪਈਆ ਲਾਤਾ ਸੀ ਵੀ ਸਾਨੂੰ ਦੇ ਦਿਓ।
ਜੀ।
ਅਸੀਂ ਆਖਿਆ ਵੀ ਨਹੀਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਚੰਗੇ ਰਿਕਾਰਡ ਵਾਲੀਆਂ ਵੱਛੀਆਂ ਹੋਣ ਸਾਡੇ ਕੋਲੇ। ਫਿਰ ਉਹਨਾਂ ਨੇ ਕਿਹਾ ਵੀ ਜੇ ਗਾਂ ਨੂੰ ਤੁਸੀਂ ਸੂੰਦੀ ਦੀ ਵੀਡੀਓ ਬਣਾ ਕੇ ਸਾਨੂੰ ਵੱਛੀ ਦੇ ਦਿਓ, 2 ਲੱਖ ਰੁਪਈਆ ਤੁਹਾਨੂੰ ਉਹਦੀ ਦੇ ਦਾਂਗੇ। ਅਸੀਂ ਆਖਿਆ ਵੀ ਨਹੀਂ। ਮੇਰਾ ਬੇਟਾ ਕਹਿੰਦਾ ਯਾਰ ਅਸੀਂ ਵੇਚਣੀ ਨਹੀਂ, ਅਸੀਂ ਤਾਂ ਇਹ ਫਾਰਮ ਨੂੰ ਰਿਕਾਰਡ ਤੇ ਲਿਆਉਣਾ ਹੈ। ਜਾਣੀ ਅੱਜ ਵੀ ਜੇ ਹੈਗੀਆਂ ਇਹਦੇ 50-55 ਲੀਟਰ ਵਾਲੀਆਂ ਆਮ ਗਾਈਆਂ 30 ਤੋਂ ਸਾਰੀਆਂ ਉੱਪਰ ਵਾਲੀਆਂ, 40 ਤੋਂ ਥੱਲੇ ਕੋਈ ਗਾਂ ਨਹੀਂ।
ਜੀ, ਜੀ, ਮੈਂ ਤੁਹਾਡੀ ਗੱਲ ਵਿੱਚ ਰੋਕ ਰਿਹਾ, ਕਈ ਵੀਰ ਕਮੈਂਟ ਵੀ ਕਰਨਗੇ, ਮੈਂ ਗੱਲ ਨੂੰ ਥੋੜਾ ਜਿਹਾ ਐਕਸਪਲੇਨ ਲੰਮੇ ਤਰੀਕੇ ਨਾਲ ਵਧੀਆ ਦੱਸਦਾ, ਵਿਸਤਾਰ ਪੂਰਵਕ।
ਹਾਂ ਹਾਂ, ਉਹ ਤਾਂ ਕਰਨੀ ਅਗਲੇ।
ਫਿਰ ਉਹ ਗਾਂ ਆਪਣੀ ਫਾਰਮ 'ਚ ਹੈਗੀ ਆ?
ਨਹੀਂ, ਉਹ ਮਰ ਗਈ। ਉਹ ਬਿਮਾਰੀ ਉਹਨੂੰ ਇਹੋ ਜਿਹੀ ਲੱਗ ਗਈ, ਸੂਣ ਵਾਲੀ ਗਾਂ ਸੀ, ਅੰਦਰ ਉਹਦੇ ਬੱਚਾ ਗਲ ਗਿਆ। ਇੱਕ ਨਾ ਬਿਮਾਰੀ ਗਾਈਆਂ ਨੂੰ ਜੇ ਉਹ ਲੱਗ ਗਈ ਮੁੜ ਕੇ ਗਾਂ ਰਹਿੰਦੀ ਨਹੀਂ। ਸਾਨੂੰ ਤਾਂ ਐਂ ਸੀ ਵੀ ਚੱਲ ਨਾ ਰਹੂ ਜਾਂ ਫਿਰਦੀ ਹੈ, ਦੁੱਧ ਪੀ ਦੇਈ ਜਾਂਦੀ ਹੈ, 70 ਲੀਟਰ ਮੂੰਹ ਨਾਲ ਨਹੀਂ ਕਹਿ ਦਿੰਦਾ ਅਗਲਾ।
ਬਾਲਟੀਆਂ ਕਈ ਬਣ ਜਾਂਦੀਆਂ ਜੀ, ਪਾਣੀ ਵੀ ਭਰਨਾ ਔਖਾ।
ਹਾਂਜੀ, ਤਿੰਨ ਟਾਈਮ ਚੋਂਦੇ ਸੀ, 23 ਲੀਟਰ ਦਾ ਹੀ ਬਾਲਟੀਆਂ ਇਹ ਇੱਕ ਟਾਈਮ 'ਚ ਉੱਤੋਂ ਦੀ ਕੱਢ ਦਿੰਦੀ ਸੀ।
ਤਿੰਨ ਟਾਈਮ ਚੋਂਦੇ ਸੀਗੇ ਜੀ।
ਤਿੰਨ ਟਾਈਮ ਚੋਂਦੇ ਸੀ, ਜਿਹਦਾ ਮਤਲਬ 69 ਲੀਟਰ ਤਾਂ ਹੋ ਗਿਆ ਨਾ।
ਵਾਹ ਜੀ।
ਕਿਤੇ ਉੱਤੋਂ ਦੀ ਵੀ ਨਿਕਲ ਜਾਂਦਾ, ਉਹ ਉਹਦੇ 'ਚ ਵੀ ਜਾਂਦਾ ਰਿਹਾ।
ਵਾਹ ਜੀ ਵਾਹ।
ਜਾਣੀ ਉਹ ਗਾਂ ਬਸ।
ਵੇਖੋ ਦਰਸ਼ਕੋ, ਸਾਡੇ ਪੰਜਾਬ ਦੇ ਭਰਾ, ਸਾਡੇ ਪੰਜਾਬ ਦੇ ਬਜ਼ੁਰਗ ਅਣਥੱਕ ਮਿਹਨਤ ਕਰਦੇ ਆ, ਜਿਹੜੀ ਗੱਲ ਕਹਿੰਦੇ ਆ ਉਹ ਗੱਲ ਹੁੰਦੀ ਆ। ਹੁਣ ਆਪਣੇ ਫਾਰਮ ਦੇ ਵਿੱਚ ਤਕਰੀਬਨ ਟੋਟਲ ਕਿੰਨੇ ਜਾਨਵਰ ਹੋ ਗਏ?
ਹੁਣ 75 ਆ ਜੀ।
75 ਜਾਨਵਰ ਹੈ ਜੀ।
ਹਾਂ, ਜਿਹਦੇ 'ਚ 11-12 ਵੱਛੀਆਂ, ਉਦੋਂ ਗਾਹਾਂ ਪਿਛਲੇ ਸਾਲ ਵਾਲੀਆਂ ਬਹਿੜਾਂ ਜਿਹੜੀਆਂ ਹੁਣ ਟੀਕਾ ਲਈ ਜਾਂਦੀਆਂ। ਇੱਕ ਇਹ ਆ ਵੀ ਸਾਡੀ ਬਹਿੜ 9 ਤੋਂ 10 ਮਹੀਨੇ 'ਚ ਟੀਕਾ ਲੈ ਲੈਣਾ, ਕਿਉਂਕਿ ਅਸੀਂ ਪਹਿਲੇ 3 ਮਹੀਨੇ ਰੋਜ਼ ਦਾ 6 ਲੀਟਰ ਦੁੱਧ ਪਿਆਉਂਦੇ ਹਾਂ। ਉਦੋਂ ਬਾਅਦ 3 ਮਹੀਨੇ ਤੋਂ ਬਾਅਦ ਫੇਰ ਉਹਨੂੰ ਖੁਰਾਕ ਪਾਉਣ ਲੱਗ ਜਾਂਦੇ ਹਾਂ, ਨਾਲ ਦੁੱਧ ਘਟਾ ਦਿੰਦੇ ਹਾਂ, 6 ਤੋਂ 3 ਤੇ ਲਿਆਉਂਦੇ ਹਾਂ, ਨਾਲ ਖੁਰਾਕ ਵਧਾਉਣ ਲੱਗ ਜਾਂਦੇ ਹਾਂ ਪਾਉਣ। ਜਦੋਂ 6 ਮਹੀਨਿਆਂ ਦੀ ਹੋ ਗਈ, ਹੁਣ ਕੱਲ੍ਹ ਹੀ ਦੋ ਵੱਛੀਆਂ ਇੱਧਰ ਲਿਆ ਕੇ ਛੱਡੀਆਂ, ਉਦੋਂ ਅਸੀਂ ਚਾਰ ਪਾਉਣ ਲੱਗ ਗਏ।
ਲੋ ਦਰਸ਼ਕੋ, ਨਾਲ ਦੀ ਨਾਲ ਤੁਹਾਨੂੰ ਸਟੈਪ ਬਾਈ ਸਟੈਪ ਦਿਖਾਉਂਦੇ ਵੀ ਰਹਾਂਗੇ।
ਜਾਣੀ 6 ਮਹੀਨੇ ਅਸੀਂ ਨਾ ਤੂੜੀ ਨਾ ਚਾਰ ਪਾਉਂਦੇ।
ਜੀ। ਇਹ ਸ਼ੈੱਡ ਦੀ ਟੋਪੀ ਦੀ ਉਚਾਈ ਕਰੀਏ ਤਾਂ ਕਿੰਨੀ ਮੰਨ ਸਕਦੇ ਆ ਆਪਾਂ ਬੈੱਡ ਤੋਂ?
ਉੱਚੀ ਤਾਂ ਇਹ ਜੀ 40 ਫੁੱਟ ਦੇ ਨੇੜੇ ਆ, ਕਿਉਂਕਿ ਇਹ ਪਾਸ ਹੋ ਕੇ ਬਣਿਆ ਹੋਇਆ ਮਹਿਕਮੇ ਤੋਂ।
ਜੀ।
ਜਿਹੜਾ ਆਪਣਾ ਮਹਿਕਮਾ ਬਣਿਆ ਹੋਇਆ ਡੇਅਰੀ ਫਾਰਮ ਮਹਿਕਮਾ ਸਰਕਾਰੀ, ਉਹ ਤੋਂ ਪਾਸ ਹੋ ਕੇ ਬਣਿਆ ਹੋਇਆ ਸਾਰਾ ਇਹ।
ਟੋਪੀ ਦੀ ਉਚਾਈ ਤਕਰੀਬਨ
40 ਤੋਂ ਉੱਤੇ।
40 ਫੁੱਟ ਜੀ।
ਹਾਂ, 40 ਤੋਂ ਉੱਤੇ ਆ।
ਅੱਛਾ, ਇਹਦੇ ਤੇ ਫਿਰ ਪ੍ਰੋਪਰ ਤੁਸੀਂ ਇਹਦੀ ਚੌੜਾਈ ਕਿੰਨੀ ਰੱਖੀ ਹੈ ਜੀ ਬੈੱਡ ਦੀ?
ਇਹ 12 ਫੁੱਟ ਹੈ।
ਇਹ 12 ਫੁੱਟ ਹੈ।
ਤਕਰੀਬਨ TMR ਚੱਲ ਸਕਦਾ ਹੈ।
ਚਲਾਉਣ ਖਾਤਰ ਹੀ ਬਣਾਇਆ ਹੋਇਆ। ਉਹਦੀ ਬਣਤਰ ਹੀ ਉਹਦੀ ਬਣਾਈ ਹੋਈ ਹੈ।
ਵਾਹ ਜੀ ਵਾਹ।
ਹੁਣ ਤਾਂ ਆਹ, ਹੁਣ ਇਹਨੂੰ ਕੀ ਕਰਨੀ ਆ, ਇਹਦੇ ਉੱਤੇ ਖੁਰਾਕ ਪਾ ਦੇਣੀ ਆ। ਖੁਰਾਕ, ਪਾਊਡਰ ਵਗੈਰਾ ਜੋ ਵੀ ਪਾਉਣਾ।
ਜੀ।
ਪਾ ਕੇ ਇਹਨੂੰ ਫੌੜੇ ਨਾਲ ਇੱਧਰ ਨੂੰ ਕਰ ਦੇਣੀ ਆ, ਇੱਧਰ ਲਿਆਂਦੀ ਇੱਧਰ ਨੂੰ ਕਰ ਦੇਣੀ ਆ।
ਜੀ।
ਇਹਦੇ ਚ ਅੱਡੋ ਅੱਡੀ ਆ ਗਾਈਆਂ, ਘੱਟ ਦੁੱਧ ਵਾਲੀ, ਉਦੋਂ ਵੱਧ ਦੁੱਧ ਵਾਲੀ, ਉਦੋਂ ਵੱਧ ਦੁੱਧ ਵਾਲੀ।
ਵੱਖੋ ਵੱਖਰੇ ਪੋਰਸ਼ਨ ਬਣਾਏ ਵੇ ਆ।
ਪੋਰਸ਼ਨ ਬਣਾਏ ਹੋਏ ਆ। ਇੱਧਰ ਹੈ, ਇਹ ਕੋਈ ਸੂਣ, ਹੁਣ ਤਾਂ ਸੂਣ ਵਾਲੀ ਤਾਂ ਕੋਈ ਰਹੀ ਨਹੀਂ, ਇੱਕ ਪਰਸੋਂ ਹੀ ਸੂ ਕੇ ਹਟੀ, ਉਹ ਵੱਛੀ ਹੈ, ਉਹ ਖੁੱਡੇ ਚ ਬੰਦ ਹੈ।
ਜੀ।
ਦੂਜੀਆਂ ਜਾਣੀ ਕੋਈ ਮਹੀਨੇ ਨੂੰ, ਕੋਈ 2 ਮਹੀਨੇ ਨੂੰ ਐ ਸੂਣ ਵਾਲੀਆਂ।
ਜੇ ਆਪਾਂ ਅੱਛਾ, ਇਹ ਵੱਛੀ ਸੂਈ ਆ ਜੀ।
ਆਹੀ ਵੱਛੀ ਸੂਈ ਆ।
ਕਿੰਨੇ ਪਹਿਲੇ ਸੂਏ ਦਾ ਕੀ ਰਿਕਾਰਡ ਹੈ ਇਹਦਾ?
ਇਹਦਾ ਜੀ ਹਲੇ ਇਹਨੂੰ ਦਿਨ ਹੋਇਆ 4-5।
ਅੱਛਾ, ਬੋਲੇ ਚ ਹੀ ਆ ਹਜੇ?
ਹਲੇ ਬੋਲੇ ਚ ਹੈ। ਇਹ ਮਹੀਨੇ ਚ ਜਾ ਕੇ ਪੂਰਾ ਕਰ ਦੇਣਾ ਦੁੱਧ। ਹੈਂ? ਹਾਂ,
3 ਦਿਨ ਹੀ ਹੋਏ ਆ ਜੀ। ਜੀ, ਫਿਰ ਇਹ ਜਿਵੇਂ ਤੁਸੀਂ ਗੁੜ ਰੱਖਿਆ ਪਿਆਗਾ, ਜਿਵੇਂ ਤੁਸੀਂ ਨੂਣ ਰੱਖਿਆ ਪਿਆ, ਨੂਣ ਫਿਰ ਐ ਖੁੱਲਾ ਰੱਖਦੇ ਹੋ ਜੀ?
ਨੂਣ। ਆਈਂ ਬਸ ਇਹ ਚੱਟੀ ਜਾਣਾ ਜਿਹਨੂੰ ਲੋੜ ਹੈ। ਆਟੋਮੈਟਿਕ ਇਹਨਾਂ ਨੇ ਜਿੰਨਾ ਇਹਨਾਂ ਨੂੰ ਲੋੜ ਹੈ ਇਹਨਾਂ ਨੇ ਚੱਟ ਲੈਣਾ।
ਜੀ।
ਬਸ ਕੋਈ ਲੋੜ ਨਹੀਂ ਹੋਰ।
ਵਾਹ ਜੀ ਵਾਹ। ਬਹੁਤ ਸੋਹਣੇ ਸੁਚੱਜੇ ਢੰਗ ਨਾਲ ਤੁਸੀਂ ਬਣਾਇਆ ਪਿਆ। ਅੱਛਾ, ਇਧਰਲੇ ਪਾਸੇ ਫਿਰ ਆਪਣੇ ਕੋਲੇ ਸੱਜਰਾਂ ਆ ਗਈਆਂ। ਮਿਹਨਤ ਬਾਪੂ ਜੀ ਵਰਗਿਆਂ ਦੀ ਹੈ, ਪ੍ਰਮਾਤਮਾ ਦੇ ਮੂਹਰੇ ਦੁਆ ਵੀ ਕਰਦੇ ਆ ਵੀ ਦਿਨ ਦੁੱਗਣੀ ਤੇ ਰਾਤ ਚੌਗਣੀ ਪ੍ਰਮਾਤਮਾ ਤਰੱਕੀ ਬਖਸ਼ੇ ਇਹਨਾਂ ਨੂੰ। ਜਿਹੜੀ ਇਕੱਲੇ ਸੰਯੁਕਤ ਪਰਿਵਾਰ ਦੇ ਵਿੱਚ ਰਹਿ ਕੇ ਅਣਥੱਕ ਮਿਹਨਤ ਆ ਜਿਹੜੀ ਕਰਦੇ ਆ। ਕਿਊਬੀਕਲ ਦੇ ਵਿੱਚ ਫਿਰ ਆਪ ਹੀ ਵੜ ਕੇ ਬਹਿ ਜਾਂਦੀਆਂ ਜੀ ਇਹ?
ਆਪੇ।
ਠੀਕ ਹੈ। ਇਹ ਫਿਰ ਕੱਕਾ ਰੇਤਾ ਮਿਲ ਜਾਂਦਾ? ਤੁਸੀਂ ਬਹੁਤ ਮੋਟਾ ਕੱਕਾ ਰੇਤਾ ਰੱਖੀ ਬੈਠੇ ਹੋ।
ਇਹ ਮਿਲ ਜਾਂਦਾ, ਇਸੇ ਕਰਕੇ ਵੱਧ ਸਟਾਇਆ ਹੋਇਆ ਕਿ ਯਾਰ ਇਹ ਟਿੱਬਾ ਜਿਹੜੇ ਤੋਂ ਲਿਆਂਦਾ, ਉਹ ਥੋੜੇ ਦਿਨਾਂ ਦਾ ਹੀ ਰਹਿ ਗਿਆ ਸੀ, ਫਿਰ ਵੱਧ ਸਟਾਇਆ ਤਾਈਓ ਵੀ ਯਾਰ ਇਹਨਾਂ ਨੂੰ ਤਾਂ ਸਰਦਾ ਨਹੀਂ।
ਹਾਂਜੀ, ਇਹਦੇ ਫਿਰ ਬਾਪੂ ਜੀ ਕੋਈ ਨਾ ਕੋਈ ਕਲੀ ਵਗੈਰਾ ਨਵੀਂ ਮਿੱਟੀ ਚ ਐਡ ਕਰਦੇ ਹੋ ਵੀ ਮਸਟੈਟਸ ਵਗੈਰਾ?
ਕੁਛ ਨਹੀਂ ਦਿੱਤਾ।
ਅੱਛਾ, ਨਹੀਂ ਕੋਈ ਪ੍ਰੋਬਲਮ ਨਹੀਂ ਆਉਂਦੀ?
ਨਹੀਂ ਆਉਂਦੀ ਦਿੱਕਤ।
ਵਾਹ ਜੀ ਵਾਹ।
ਤੁਹਾਨੂੰ ਦੱਸਿਆ ਵੀ ਗਰਮੀ ਚ ਆਉਣੀ ਆ ਜਿੰਨੀਆਂ ਦਿੱਕਤ ਆਉਣੀਆਂ। ਮਟੈਟਸ ਆ ਜਾਂਦੀ ਆ ਜ਼ਰੂਰ ਪਸ਼ੂ ਨੂੰ, ਕਿਉਂਕਿ ਮਟੈਟਸ ਜਿਹੜਾ ਚਾਰਾ ਆਪਾਂ ਆਮ ਕਹਿ ਦਿੰਦੇ ਇੱਕ, ਮੱਕੀ ਚ ਬੈ ਹੁੰਦੀ ਹੈ।
ਜੀ।
ਉਹ ਬੈ ਦਾ ਕਰਕੇ ਉਹਨੂੰ ਮਟੈਟਸ ਕਹਿ ਦਿੰਦੇ ਆਪਾਂ। ਪਹਿਲਾਂ ਲੋਕ ਕਹਿ ਦਿੰਦੇ ਸੀ ਜੀ ਬੈ ਹੋ ਗਈ।
ਅੱਛਾ, ਇਹ ਬੰਦਾ ਆਪਣਾ ਨਾਲ ਦੀ ਨਾਲ ਹੁਣ ਪਾਊਡਰ ਪਾਈ ਜਾਂਦਾ ਜੀ?
ਇਹ ਪਾਊਡਰ ਪਾਈ ਜਾਂਦਾ।
ਅੱਛਾ, ਇਹਦੇ ਉੱਤੇ ਖੁਰਾਕ ਪਾ ਦੇਣੀ ਹੈ। ਇਹ ਫਿਰ ਜਿਹੜਾ ਤੁਸੀਂ ਸਾਈਲੇਜ ਪੱਟ ਕੇ ਇੱਥੇ ਪਾਤਾ ਸਾਰੇ ਥੜੇ ਦੇ ਉੱਤੇ, ਇਹ ਕਿੰਨੇ ਟਾਈਮ ਦਾ ਹੋ ਗਿਆ?
ਹਾਂਜੀ,
ਕੱਲ ਸਵੇਰ ਤੱਕ ਹੋ ਗਿਆ?
ਹਾਂਜੀ, ਸਵੇਰ ਤੱਕ।
ਸ਼ਾਮ ਨੂੰ ਵੀ ਪਾਉਂਗੇ ਤੇ ਕੱਲ ਸਵੇਰ ਨੂੰ ਵੀ ਇਹੀ ਚੱਲ ਜੂ?
ਹਾਂ ਹਾਂ, ਇਹੀ ਚੱਲ।
ਵਾਹ ਜੀ ਵਾਹ।
ਇਹ ਤੜਕੇ ਇਹਨੇ 3 ਜਾਂ 4 ਵਜੇ ਬੰਦੇ ਨੇ ਮੂਹਰੇ ਕਰ ਦੇਣਾ। ਹੁਣ ਕਰ ਦਿਆਂਗੇ ਕੇਰਾਂ ਤਾਂ।
ਹਾਂ।
ਜਿਹੜਾ ਬਾਕੀ ਆਥਣ ਤੜਕੇ ਵਾਲਾ ਉਹ ਇਹਨੇ ਤੜਕੇ 3 ਤੋਂ 4 ਵਜੇ ਉੱਠ ਕੇ ਮੂਹਰੇ ਕਰਨਾ ਇਹਨਾਂ ਦੇ, ਉਹ ਦੁਬਾਰੇ ਪਊਗੀ ਖੁਰਾਕ ਵੀ, ਪਾਊਡਰ ਵੀ।
ਜੀ। ਜੀ। ਅੱਛਾ, ਇਹਦੇ 'ਚ ਫਿਰ ਆਪਣੇ ਕੋਲੇ ਪੱਖੇ ਵੱਡੇ ਕਿੰਨੇ ਲੱਗੇ ਹੈਗੇ ਸਾਰੇ ਫਾਰਮ 'ਚ?
ਫਾਰਮ 'ਚ ਹੈਗੇ ਛੇ।
ਛੇ ਪੱਖੇ ਆ। ਸਰ ਜਾਂਦਾ ਜੀ ਛੇ ਪੱਖਿਆਂ ਨਾਲ ਤਕਰੀਬਨ?
ਕੇਰਾਂ ਸਰ ਜਾਂਦਾ।
ਹਾਂਜੀ, ਛੇ ਪੱਖੇ ਆ।
ਐਤਕੀ ਦੋ ਹੋਰ ਲਿਆਉਣੇ ਪੈਣਗੇ। ਪਿਛਲੀ ਵਾਰ ਦੋ ਲਿਆਂਦੇ ਸੀ, ਉਹ ਖਰਾਬ ਹੋ ਗਿਆ ਸੀ, ਨਵੀਂ ਲਿਆਂਦੇ। ਇਹ ਵੀ 35,000 ਦਾ ਪੱਖਾ, ਇਹ ਕਿਹੜਾ ਥੋੜਾ ਪੈਣਾ।
ਹਾਂ, ਕਿਉਂਕਿ ਫਿਰ ਹਵਾ ਨੂੰ, ਮੱਛਰ ਨੂੰ ਫੇਰ ਹੀ ਕੰਟਰੋਲ ਕਰਦਾ ਜੀ, ਹਨਾ?
ਮਹਿੰਗੀ। ਨਾਲ ਆਹ ਕਿਉਂ ਵੀ ਉਹ ਲੱਗੇ ਹੋਏ ਆ ਨਵਾਉਣ ਵਾਸਤੇ। ਆਹ ਦੋਨੇ ਸਾਈਡਾਂ ਤੇ।
ਅੱਛਾ।
ਇਹ ਫੁਹਾਰੇ ਚੱਲਦੇ ਆ।
ਹਾਂ, ਇਹਦੇ ਤੇ ਪ੍ਰੋਪਰ ਲੱਗੇ ਹੋਏ ਆ।
ਨਹਾਉਣ ਵਾਲੇ ਆ, ਜਦੋਂ ਹੁੰਮਸ ਹੋ ਜਾਂਦੀ ਆ, ਜਦੋਂ ਉਹ ਬਾਹਰਲੇ ਫੁਹਾਰੇ ਨਹੀਂ ਛੱਡ ਸਕਦੇ।
ਜੀ। ਬਾਪੂ ਜੀ, ਫਿਰ ਵੱਛੀ ਕਿੰਨੇ ਟਾਈਮ ਦੀ ਤਿਆਰ ਕਰ ਦਿੰਦੇ ਹੋ?
ਆ ਇਹਨੂੰ ਵੱਛੀ ਮੈਨੂੰ ਲੱਗਦਾ ਇਹ 10 ਕੁ ਮਹੀਨੇ ਦੀ ਹੈ।
ਜੀ।
ਇੱਧਰ ਤਕਰੀਬਨ।
ਕਿਹੜੇ ਸੀਮਨ ਦੀ ਆ, ਕੁਛ ਯਾਦ ਆ ਤੁਹਾਨੂੰ?
ਨਹੀਂ, ਆਪਾਂ ਨੂੰ ਨਹੀਂ। ਰਿਕਾਰਡ ਸੰਦੀਪ ਕੋਲੇ ਸਾਰਾ।
ਅੱਛਾ, ਰਿਕਾਰਡ ਸਾਰਾ ਸੰਦੀਪ ਕੋਲੇ ਹੀ ਆ।
ਟੋਟਲ ਕਿੰਨਾ ਨੰਬਰ ਪਾਏ ਵੇ ਇਹਨਾਂ ਦੇ ਹਾਂ।
ਹਾਂ। ਕੰਨਾਂ ਦੇ ਵਿੱਚ। ਵਾਹ ਬਾਈ ਵਾਹ। ਲੈ ਵੀ ਦਰਸ਼ਕੋ, ਜੇ ਕੋਈ ਭਰਾ ਮਿਹਨਤ ਕਰਨੀ ਚਾਹੁੰਦਾ ਤਾਂ ਕੋਸ਼ਿਸ਼। ਹਾਂਜੀ। ਅੱਛਾ, ਇਹ ਗੱਭਣਾਂ ਹੋ ਗਈਆਂ।
ਇਹਦੇ ਚ ਵਿੱਚ ਇਹ 5-6 ਮਹੀਨਿਆਂ ਦੀਆਂ, ਉਹ ਛੋਟੀਆਂ।
ਹਾਂ।
ਆਹ ਬਸ ਉਹ 3-3 ਮਹੀਨਿਆਂ ਦੀਆਂ ਜਿਹੜੀਆਂ ਇੱਧਰ ਲਿਆ ਕੇ ਛੱਡੀਆਂ ਉੱਧਰੋਂ।
ਅੱਛਾ, ਉਹ 3 ਮਹੀਨਿਆਂ ਦੀਆਂ ਹੋ ਗਈਆਂ। ਫਿਰ ਮਗਰੋਂ ਗੋਬਰ ਦੀ ਚੱਕ ਚਕਾਈ ਕਿੰਨੇ ਕੁ ਟਾਈਮ ਤੋਂ ਕਰਦੇ ਹੋ ਉਹ ਮਗਰਲੇ ਪਾਸੇ ਵਾਲੇ ਦੀ?
ਉਹ ਆ ਹੁਣੀ ਚੱਕ ਕੇ ਹਟਿਆ ਤਾਂ।
ਅੱਛਾ ਜੀ।
ਦੋਵਾਂ ਚੋਂ ਤਾਂ ਇੱਧਰ ਹਲੇ ਕੋਈ ਲੋੜ ਨਹੀਂ, ਸੁੱਕਾ ਹੈ।
ਅੱਛਾ, ਕਿੰਨੇ ਕੁ ਟਾਈਮ ਤੋਂ ਹੋ ਜਾਂਦੀ ਹੈ ਜੀ ਫਿਰ ਚੱਕ ਚਕਾਈ?
6 ਮਹੀਨਿਆਂ ਤੋਂ ਹੋ ਜਾਂਦੀ ਹੈ ਤਕਰੀਬਨ।
ਉਹ ਰੋਜ਼ ਗੋਬਰ ਨਹੀਂ ਚੱਕਦੇ?
ਨਾ, ਨਾ।
ਹਾਂ।
ਸਕੈਪਰ ਮਾਰਨੀ ਔਖਾ, ਇਹਦਾ ਟਰੈਕਟਰ ਕਰਕੇ ਸੌਖਾ ਹੈ। ਹੁਣ ਆਹ ਭਰ ਗਿਆ ਸਾਡਾ ਟੋਆ।
ਹਾਂ।
ਇਹਨੂੰ ਹੁਣ ਅੱਜ ਜਾਂ ਕੱਲ੍ਹ ਨੂੰ ਇਹਨੂੰ ਛੱਡਾਂਗੇ ਖੇਤ ਕਣਕ 'ਚ।
ਹਾਂਜੀ। ਅੱਛਾ, ਇਹ ਕਣਕ 'ਚ ਫਿਰ ਰਿਜ਼ਲਟ?
ਹਲੇ ਰੌਲਾ ਕੀ ਹੋ ਗਿਆ, ਸਾਡੇ ਕੋਲੇ ਉਹ ਟੈਂਕਰ ਨਹੀਂਗਾ ਆਪਦਾ। ਪੱਖਾ ਤਾਂ ਸਮਾਨ ਲਿਆਂਦਾ ਬਣਾਉਣਾ।
ਹਾਂਜੀ।
ਟੈਂਕਰ ਨਹੀਂ ਆਪਦਾ, ਟੈਂਕਰ ਤਕਰੀਬਨ 2, 2.25 ਲੱਖ ਦਾ ਬਣਨਾ। ਉਹ ਆਉਂਦੀਆਂ ਹਾੜੀਆਂ ਵੇਲੇ ਉਮੀਦ ਆ। ਇਹ ਰੇਹ ਵੀ ਤਕਰੀਬਨ 1200 ਦਾ ਟੈਂਕਰ
ਸੇਲ ਹੁੰਦਾ ਹੈ।
ਸੇਲ ਹੁੰਦਾ, ਇੱਥੋਂ ਭਰ ਕੇ ਦੇਣਾ ਅਸੀਂ, ਲੈ ਕੇ ਅਗਲੇ ਨੇ ਜਾਣਾ।
ਵਾਹ ਜੀ ਵਾਹ। ਵੇਖੋ ਦਰਸ਼ਕੋ।
ਚਾਰ ਕੁ ਟੈਂਕਰ ਪੈਂਦੇ ਆ ਕਿੱਲੇ ਦੇ। ਤੇ ਇਹ ਦੱਸ ਦਿੰਦਾ ਵੀ ਰੂੜੀ ਦੀ ਰੇਹ ਪਾਈ ਹੋਈ ਆ ਬੰਦੇ ਨੇ।
12 ਕਿੱਲੇ ਚ ਰੇਹ ਪਾਈ ਸੀ ਤੇ ਕਣਕ ਚ ਅਸੀਂ ਇੱਕ ਵਾਰੀ ਰੇਹ ਪਾਈ ਹੈ ਜੀ।
ਅੱਛਾ।
ਇੱਕੋ ਹੀ ਪਾਈ ਹੈ।
ਵਾਹ।
ਦੂਜਾ ਪਾਣੀ ਨਾ ਪਾਈ, ਨਾ ਕੋਈ, ਇੱਕੋ ਵਾਰੀ ਰੇਹ ਪਾਈ।
ਅੱਛਾ।
ਆਹ ਵੱਛੀ ਤੁਹਾਨੂੰ ਕਿੰਨੇ ਮਹੀਨਿਆਂ ਦੀ ਲੱਗਦੀ?
ਲਓ ਦਰਸ਼ਕੋ, ਤੁਸੀਂ ਵੀ ਮੇਰੇ ਨਾਲੋਂ ਵੱਧ ਪਾਰਖੂ ਹੋ। ਬਾਪੂ ਪੁਰਾਣੇ ਬੰਦੇ ਫਿਰ ਕੋਈ ਨਾ ਕੋਈ ਪਹਿਚਾਣ ਕਰਾਉਂਦੇ ਹੁੰਦੇ ਆ, ਹਨਾ? ਕਹਿੰਦੇ ਆਹ ਵੱਛੀ ਕਿੰਨੇ ਟਾਈਮ ਦੀ ਲੱਗਦੀ ਹੋਊ। ਬਾਪੂ ਜੀ, ਜਿਸ ਹਿਸਾਬ ਨਾਲ ਤੁਹਾਡੀ ਸਾਂਭ ਸੰਭਾਲ ਹੈ, ਜਿਸ ਹਿਸਾਬ ਨਾਲ ਤੁਹਾਡੀ ਕੇਅਰ ਹੈ, ਮੈਨੂੰ ਤਾਂ ਇਹ 5 ਕੁ ਮਹੀਨਿਆਂ ਦੀ ਵੱਛੀ ਲੱਗਦੀ ਹੈ ਘੱਟ ਤੋਂ ਘੱਟ।
3 ਮਹੀਨਿਆਂ ਦੀ।
ਵੇਖੋ ਦਰਸ਼ਕੋ।
3 ਮਹੀਨਿਆਂ ਦੀ।
3 ਮਹੀਨਿਆਂ ਦੀ ਹੈ। ਕਿਹੜੀ ਵੱਛੀ 3 ਮਹੀਨਿਆਂ ਦੀ ਹੈ ਜੀ?
ਆਹ ਦੋਨੇ।
ਵੇਖੋ ਦਰਸ਼ਕੋ, ਨਿਗਾਹ ਮਾਰਿਓ। ਫਿਰ ਬਾਪੂ ਸਾਰਾ ਦਿਨ ਇਹਨਾਂ ਦੇ ਮੂੰਹ 'ਚ ਹੱਥ ਰਹਿੰਦਾ ਹੈ ਨਾ?
ਹਾਂ ਜੀ।
3 ਮਹੀਨਿਆਂ ਦੀ
ਹੁਣ ਜਾ ਕੇ ਇਹਨਾਂ ਦੀ ਕੇਅਰ ਘਟਾਤੀ ਕਿਉਂਕਿ ਹੁਣ ਚਾਰ ਪਾਉਣ ਲੱਗ ਗਏ, ਚਾਰ ਦੇ ਉੱਤੇ ਤੂੜੀ ਵੱਧ ਪਾਉਣੀ ਪੈਂਦੀ ਆ, ਨਹੀਂ ਤਾਂ ਢਿੱਡਲ ਬਣ ਜਾਂਦੀਆਂ ਚਾਰ ਨਾਲ।
ਅੱਛਾ।
ਨਾਲ ਇਹ ਤੇ ਖੁਰਾਕ, ਜਿਹੜੀ ਵੱਛੀਆਂ ਵਾਲੀ ਖੁਰਾਕ ਆਉਂਦੀ ਆ, 25 ਕੁ ਕਿਲੋ ਦਾ ਗੱਟਾ ਹੁੰਦਾ। ਉਹ ਤਕਰੀਬਨ 1 ਨੂੰ 2 ਕੁ ਕਿਲੋ ਰੋਜ਼ ਦੀ।
ਜੀ।
ਜਾਣੀ ਜੇ ਐਂ ਕਹਿਣਾ ਯਾਰ, ਲੱਖ ਤੋਂ 1.25 ਲੱਖ ਰੁਪਈਆ ਖਾ ਕੇ ਵਹਿੜ ਤਿਆਰ ਹੁੰਦੀ ਆ। ਜੇ ਸਹੀ ਕਰਨੀ ਆ। ਨਹੀਂ ਜੇ ਤੂੜੀ ਪਾ ਪਾ ਕੇ ਕਰਨੀ ਆ, ਉਹ ਵਿਕੂ ਵੀ 60,000 ਦੀ ਬਾਈ, ਇਹ ਵਿਕੂ ਵੀ 3 ਲੱਖ ਦੀ।
ਹਾਂ।
ਇਹ ਵੀ ਆ।
ਕਿਉਂਕਿ ਉਸ ਚੀਜ਼ ਦਾ ਫਰਕ ਰਹਿਣਾ ਹੈ।
ਹੁਣ ਸਾਥੋਂ ਬਥੇਰੇ ਸਾਡੇ ਮੇਰੇ ਯਾਰ ਦੋਸਤ ਵੱਛੀ ਮੰਗਦੇ ਆ, ਮੈਂ ਕਿਹਾ ਵੀ ਨਹੀਂ। ਅਸੀਂ ਨਹੀਂ ਦਿੰਦੇ, ਕਿਉਂਕਿ ਇੱਕ ਤਾਂ ਅਸੀਂ ਗਾਂ ਵੀ ਨਹੀਂ ਸੇਲ ਕਰਦੇ।
ਅੱਛਾ ਜੀ।
ਜੇ ਗਾਂ ਵੇਚਣੀ ਆ, ਲਿਆਉਣੀ ਆ, ਅਸੀਂ ਹੁਸ਼ਿਆਰਪੁਰ ਤੋਂ ਬਲਾਚੌਰ ਆ ਪਿੰਡ ਉੱਥੇ, ਉੱਥੇ ਵਪਾਰੀ ਆ, ਉਹ ਤੋਂ ਹੀ ਲਿਆਉਣੇ ਆ, ਉਹਨੂੰ ਹੀ ਵੇਚਦੇ ਆ।
ਬਾਹਰ ਨਹੀਂ ਕਿਤੇ ਜਾਂਦੀ ਹੋਰ, ਤੇ ਨਾ ਬਾਹਰੋਂ ਪਾਉਣੇ ਆ।
ਨਾ, ਉਹਨੇ ਉਹਨੂੰ ਵੀਡੀਓ ਦਿਖਾ ਦੇਣੀ ਆ। ਉਹਨੇ ਕਹਿ ਦੇਣਾ ਵੀ ਯਾਰ ਪਾ ਦਿਓ, ਇੰਨੇ ਦੀ ਪਾ ਦਿਓ। ਅਸੀਂ ਉਹਨੂੰ ਮੁੜ ਕੇ ਐ ਨਹੀਂ ਕਿਹਾ ਵੀ ਨਹੀਂ ਯਾਰ ਇੰਨੇ ਦੀ ਨਹੀਂ, ਇੰਨੇ ਦੀ ਪਾਵਾਂਗੇ। ਜਦੋਂ ਉਧਰੋਂ ਲਿਆਉਣੀ ਹੈ, ਜਿੰਨੇ ਦੀ ਉਹਨੇ ਵੀਡੀਓ ਪਾਤੀ ਵੀ ਲੈ ਬਾਈ ਦੇਖ ਲਓ, ਲੇਵੇ ਦੀ ਗਾਰੰਟੀ ਮੇਰੀ ਹੋਊ। ਥਣ ਦੀ, ਲੇਵੇ ਦੀ, ਉਹ ਜਿੰਨੇ ਦੀ ਉਹਨੇ ਕਹਿਤੀ ਉਹਨੇ ਠੀਕ ਆ ਬਸ।
ਵਾਹ ਜੀ ਵਾਹ।
ਕਿਉਂਕਿ ਕਿਸੇ ਬੰਦੇ ਤੇ ਮਾਣ ਹੁੰਦਾ ਬੰਦੇ ਨੂੰ। ਊਂ ਠੀਕ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਯਾਰ ਵਪਾਰੀ ਦਲਾਲ ਠੱਗੀਆਂ ਮਾਰਦੇ ਆ। ਸਾਰਾ ਕੋਈ ਕਰਦੇ ਚੱਲਦਾ। ਕਿਸੇ ਗਾਂ ਮਗਰ ਬੱਚਾ ਲਾਤਾ, ਕਿਸੇ ਮਗਰ ਕੁਛ ਕਰਤਾ, ਜਾਣੀ ਉਹ ਬੰਦੇ ਨੇ ਸਾਡੇ ਨਾਲ ਨਹੀਂ ਅੱਜ ਤੱਕ ਕੀਤਾ। ਸਾਰੇ ਦੇ ਸਾਰੇ ਪਸ਼ੂ ਤਕਰੀਬਨ ਉੱਥੋਂ ਆਏ ਵੇ।
ਵਾਹ ਜੀ ਵਾਹ।
ਜਿੰਨੀਆਂ ਵੱਡੀਆਂ ਗਾਈਆਂ।
ਵਿਸ਼ਵਾਸਯੋਗ ਹੈ ਜੀ, ਹੈਂ?
ਜਿਹੜੀਆਂ ਹੁਣ ਨਵੀਆਂ ਵਹਿੜਾਂ, ਉਹ ਤਾਂ ਸਾਡੀਆਂ ਆਪਦੀਆਂ ਤਿਆਰ ਹੋ ਗਈਆਂ।
ਹਾਂ।
ਪਹਿਲਾਂ ਵਾਲੀਆਂ ਸਾਰੀਆਂ ਉੱਥੋਂ ਆਈਆਂ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਉਧਰ ਚੰਗੇ ਚੰਗੇ ਨਗੀਨੇ ਬੈਠੇ ਆ ਤੇ ਇੱਧਰ ਦੇਖੋ ਗੋਬਰ ਦਾ ਜੁਗਾੜਮੈਂਟ ਵੇਖੋ ਕਿਸ ਤਰੀਕੇ ਦਾ ਬਣਾਇਆ। ਫਿਰ ਉਧਰੋਂ ਸਕ੍ਰੈਪਰ ਨਾਲ ਧੱਕ ਕੇ ਬਾਪੂ ਇੱਧਰ ਨੂੰ ਕਰ ਦੇਣਾ।
ਇਹ ਜਦੋਂ ਤਾਂ ਉਹ ਚੱਲਦਾ, ਉਦੋਂ ਤਾਂ ਇਹਦਾ ਤੇ ਉਹਦਾ ਤਾਂ ਉੱਧਰ ਜਾਂਦਾ।
ਹਾਂਜੀ।
ਇਹਦਾ ਇਹਦੇ ਚ ਜਾਂਦਾ।
ਇਹਦਾ ਇਹਦੇ ਚ ਚਲਾ ਜਾਂਦਾ, ਉਹਦਾ ਉਧਰਲੇ ਚਲਾ ਜਾਂਦਾ।
ਉਹਦੇ ਚ ਜਾਂਦਾ। ਜਦੋਂ ਉਹ ਬੰਦ ਹੋ ਗਿਆ ਫੇਰ ਔਖਾ ਹੁੰਦਾ, ਤਾਈਓ ਇਹ ਭਰ ਗਿਆ, ਉਹ ਬੰਦ ਵਾਲਾ ਚ ਰਹਿੰਦਾ।
ਵਾਹ ਜੀ ਵਾਹ।
ਹੁਣ ਇਹ ਵੱਟਾਂ ਟੁੱਟਣ ਵਾਲੀਆਂ ਹੀ ਆ।
ਪੂਰਾ ਹੁਣ ਤਾਂ ਕੰਨੀਆਂ ਤੇ ਹੋਇਆ ਖੜਾ ਜੀ, ਹਨਾ?
ਕੰਨੀਆਂ ਚ ਬਸ ਉਹ ਐ ਹੁੰਦਾ, ਗਵਾਂਢੀਆਂ ਦੀ ਕਣਕ ਆ ਗਈ, ਇਹਦੇ ਚ ਕੱਢ ਦਿੰਦੇ ਆ।
ਹਾਂ, ਇਹ ਫਿਰ ਕੱਚਾ ਕਿ ਪੱਕਾ ਜੀ ਵਿੱਚੋਂ?
ਇਹ ਕੱਚਾ।
ਕੱਚਾ ਹੀ ਰੱਖਣਾ ਪੈਂਦਾ ਹੈ।
ਕੱਚਾ 10 ਫੁੱਟ ਨਹੀਂ ਕਰਨਾ ਤਾਂ ਪੱਕਾ ਹੀ ਪੈਂਦਾ। ਫਿਰ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਐਵੇਂ ਹੁਣ ਇੱਥੇ ਮਾਰੀ ਜਾਈਏ ਬੜ੍ਹਕਾਂ, ਫਾਇਦਾ ਕੀ ਆ? ਹੁਣ ਲੋਨ ਲਿਆ ਹੋਇਆ ਸਾਰੇ ਤੇ।
ਜੀ।
ਬਾਹਲੇ ਲੋਕ ਮੈਨੂੰ ਕੀ ਕਹਿ ਦਿੰਦੇ ਆ ਵੀ ਉਹ ਲੋਕ ਕਹਿ ਦਿੰਦੇ ਆ, ਜਿਹੜਾ ਦਿੱਲੀ ਮੋਰਚਾ ਨਹੀਂ ਚੱਲਿਆ, ਉਹਦੇ ਚ ਵਾਹਵਾ ਸਮਾਂ ਰਿਹਾ ਹੂੰ, ਸਾਡਾ ਪ੍ਰਧਾਨ ਰਿਹਾ ਜ਼ਿਆਦਾ ਚਿਰ, ਹੁਸ਼ਿਆਰਪੁਰ ਵਿਚਾਰਾ ਚੱਲ ਗਿਆ ਹੁਣ ਤਾਂ।
ਹਾਂ।
ਉਹ ਜ਼ਿਆਦਾ ਚਿਰ, ਕਿਉਂਕਿ ਉਹ ਕਹਿੰਦਾ ਸੀ ਵੀ ਯਾਰ ਤੂੰ ਇੱਥੇ ਕੰਮ ਕਰ, ਮੈਂ ਉੱਥੇ ਕਰੂੰ। ਚੱਲ ਫੇਰ ਵੀ ਮੈਂ ਵਿੱਚ ਦੀ 10-15 ਦਿਨ ਲਾ ਕੇ ਆਉਂਦਾ ਸੀ ਉੱਥੇ। ਜਦੋਂ ਕਿਤੇ ਉੱਧਰ ਐਮਰਜੈਂਸੀ ਹੋ ਜਾਂਦੀ ਸੀ, ਜਿਵੇਂ ਕੋਈ ਤਿਆਰੀ ਕਰਨੀ ਆ, ਹੋਰ ਕਰਨੀ ਆ। ਜਾਣੀ ਉਹ ਹੁਣ ਲੋਕ ਪਤਾ ਕੀ ਕਹਿੰਦੇ ਆ ਵੀ ਯਾਰ ਉੱਥੋਂ ਦਿੱਲੀ ਮੋਰਚੇ 'ਚ ਬਹੁਤ ਪੈਸੇ ਸੀਗੇ, ਇਹ ਉੱਥੋਂ ਲਿਆਇਆ ਤੇ ਆ ਚਲਾ ਲਿਆ। ਮੈਂ ਉੱਥੋਂ ਚੌੜ ਕਰਦਾ ਕਹਿ ਦਿੰਦਾ ਹੁੰਦਾ ਵੀ ਯਾਰ ਮੈਥੋਂ ਨਾ ਬੈਗ ਛੋਟੇ ਲੈ ਗਏ ਉੱਥੇ। ਜੇ ਮੈਂ ਵੱਡੇ ਬੈਗ ਲਿਆਉਂਦਾ, ਉੱਥੇ ਢੇਰ ਤਾਂ ਲੱਗੇ ਪਏ ਸੀ ਰੁਪਈਆਂ ਦੇ, ਚੱਕ ਹੀ ਲਿਆਉਣੇ ਸੀ। ਉਹ ਮੈਥੋਂ ਥੋੜੇ ਆਏ।
ਹਾਂ ਹਾਂ
ਜਾਣੀ ਲੋਕਾਂ ਨੇ ਐਂ ਨਹੀਂ ਦੇਖਣਾ ਵੀ ਯਾਰ ਇਹ ਕਿਵੇਂ, ਕੋਈ ਐਂ ਤਾਂ ਇਹ ਨਹੀਂ ਕਮਲਾ ਵੀ ਯਾਰ ਉਹੀ ਪਏ ਸੀ ਉੱਥੇ, ਪੈਸੇ ਫੜਾਈ ਜਾਂਦਾ ਸੀ। ਠੀਕ ਆ, ਸੂਬਾ ਕਮੇਟੀਆਂ ਦੇ ਵਿੱਚ ਆਇਆ ਬਾਹਰੋਂ ਫੰਡ। ਇੱਧਰ ਸਾਡੇ ਵਾਲੀ ਜਥੇਬੰਦੀ ਤਾਂ ਪੂਰਾ ਪੂਰਾ ਹਿਸਾਬ ਦਿੱਤਾ ਸਾਰੇ ਦਾ। ਦੂਜਿਆਂ ਦਾ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਕੁਛ, ਕੀ ਆ ਉਹਨਾਂ ਦੀ ਮਰਜ਼ੀ ਆ। ਜਾਣੀ ਲੋਕ ਅਸਲ 'ਚ ਬਾਹਲੇ ਖੁਸ਼ ਨਹੀਂ ਹੁੰਦੇ ਹੁੰਦੇ ਲੋਕਾਂ ਦੇ।
ਆਰੀ ਨੂੰ ਕਹਿੰਦੇ ਇੱਕ ਪਾਸੇ ਦੰਦੇ ਤੇ ਜਹਾਨ ਨੂੰ ਦੋ ਪਾਸੇ ਹੁੰਦੇ ਆ, ਹਨਾ?
ਦੋ ਪਾਸੇ ਦੰਦੇ ਵਾਲੀ ਗੱਲ।
ਪਰ ਇਹ ਨਹੀਂ ਵੇਖਿਆ ਵੀ ਘਰ-ਬਾਰ ਛੱਡਿਆ।
ਯਾਰ ਖੁਸ਼ ਨਹੀਂ ਵੀ ਯਾਰ ਹੁਣ ਰਾਤ ਨੂੰ ਸਾਡਾ ਪਸ਼ੂ 12 ਵਜੇ ਬਿਮਾਰ ਹੋ ਗਿਆ। 12 ਵਜੇ ਬੇਟੇ ਨੂੰ ਫੋਨ ਕਰਨਾ, ਉਹਨੇ 2 ਮਿੰਟਾਂ ਚ ਆ ਜਾਣਾ।
ਵਾਹ ਜੀ।
ਹੁਣ ਕਦੇ ਵੀ ਕੁਛ ਹੈ, ਜੇ ਕੋਈ ਆਂਢ ਗੁਆਂਢ ਵੀ ਹੈ ਸਾਡੇ ਕੋਈ ਨੇੜੇ ਵਾਲਾ, ਉਹਨਾਂ ਦਾ ਵੀ ਪਸ਼ੂ ਬਿਮਾਰ ਹੋ ਗਿਆ, ਰਾਤ ਨੂੰ ਫੋਨ ਕੀਤਾ, ਉੱਥੇ ਵੀ ਜਾ ਵੜਨਾ ਨੇ। ਕੋਈ ਲੈਣਾ ਨਹੀਂ, ਕੁਛ ਦੇਣਾ ਨਹੀਂ। ਜੇ ਤਾਂ ਦਵਾਈ ਟਾਈਮ ਹੈ, ਮੈਡੀਕਲ ਤੋਂ ਮੰਗਾ ਕੇ ਲਾਇਆ, ਨਹੀਂ ਫਿਰ ਇੱਥੋਂ ਲੈ ਜਾਂਦਾ।
ਵਾਹ ਜੀ।
ਯਾਨੀ ਜਿਹੜੇ ਭਾਅ ਸਾਨੂੰ ਦਵਾਈ ਆਈ ਆ, ਉਸੇ ਦੇ ਭਾਅ ਦੇ ਲਾਉਣੇ ਆ ਵੀ ਆਹ ਭਾਈ ਆਈ ਆ। ਉਹ ਇੱਥੋਂ ਲਿਆਉਂਦੇ ਆ, ਵੱਧ ਆਉਂਦੀ ਆ। ਜਾਣੀ ਸਾਡਾ ਉਵੇਂ ਨਹੀਂ ਹੈਗਾ ਵੀ ਯਾਰ ਠੱਗੀ ਮਾਰ ਲਈ, ਉਹ ਕਰ ਲਓ, ਉਹ ਕਰ ਲਓ। ਕਹੀ ਜਾਣ ਲੋਕ, ਲੋਕਾਂ ਨੇ ਤਾਂ ਬਾਬੇ ਨਾਨਕ ਨੂੰ ਵੀ ਨਹੀਂ ਛੱਡਿਆ, ਉਹਨੂੰ ਵੀ ਬਾਬਰ ਸੌ ਕੁਛ ਕਿਹਾ।
ਬਿਲਕੁਲ ਜੀ।
ਐ ਜਾਣੀ ਕੰਮ ਭਰਾਵੋ ਮਿਹਨਤ ਫਲ ਲਿਆਉਂਦੀ।
ਬਹੁਤ ਜੀ ਬਾਪੂ ਜੀ, ਪੰਜਾਬ ਦੇ ਨੌਜਵਾਨ ਬੱਚਿਆਂ ਨੂੰ, ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ ਥੋੜਾ ਜਿਹਾ ਸੁਨੇਹਾ ਜ਼ਰੂਰ ਦਿਓ, ਕਿਉਂਕਿ ਜ਼ਿੰਦਗੀ ਦੇ ਸੰਘਰਸ਼ ਬਹੁਤ ਕਰੇ।
ਸੁਨੇਹਾ ਮੇਰਾ ਤਾਂ ਇਹੀ ਆ ਵੀ ਸਾਡੇ ਦੇਸ਼ ਦੇ ਹਾਕਮ ਬਹੁਤ ਜ਼ਿਆਦਾ ਮਾੜੇ ਆ। ਸਾਡੀ ਨੌਜਵਾਨੀ ਡੋਬਤੀ ਨਸ਼ਿਆਂ 'ਚ। ਕੁਛ ਬਾਹਰ ਤੁਰ ਗਏ, ਬਾਹਰਲਿਆਂ ਦਾ ਜੋ ਹਾਲ ਹੋਇਆ ਪਿਆ ਦੇਖਦੇ ਹੋ ਸਾਰੇ, ਅਮਰੀਕਾ 'ਚੋਂ ਤਾਂ ਕਿਵੇਂ ਸਾਡੇ ਕੈਦੀ ਬਣਾ ਬਣਾ ਕੇ ਲਿਆਂਦੇ ਜਹਾਜ਼ ਭਰ ਭਰ ਕੇ ਯਾਰ।
ਬਿਲਕੁਲ।
ਗਏ 40-40 ਲੱਖ ਲਾ ਕੇ, ਕਰ ਗਏ ਏਜੰਟ ਗਲਤੀਆਂ, ਏਜੰਟਾਂ ਨੇ ਧੋਖਾ ਕੀਤਾ। ਉਲਟਾ ਸਾਡਾ ਮੁੱਖ ਮੰਤਰੀ ਕਹੀ ਜਾਂਦਾ, ਕਹਿੰਦੇ ਇਹ ਯੂਨੀਅਨ ਵਾਲੇ ਇਮੀਗ੍ਰੇਸ਼ਨ ਕੀ ਕਹਿੰਦੇ, ਮੈਨੂੰ ਤਾਂ ਅੰਗਰੇਜ਼ੀ ਨਹੀਂ ਆਉਂਦੀ।
ਐਮੀਗ੍ਰੇਸ਼ਨ।
ਹਾਂ, ਉਹਨਾਂ ਨੂੰ ਘੇਰ ਲੈਂਦੇ ਆ। ਵੀ ਉਹਨਾਂ ਨੂੰ ਘੇਰੀਏ ਨਾ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੇ 40-40 ਲੱਖ ਰੁਪਈਆ ਲਾ ਕੇ ਗਿਆਂ ਦਾ ਦਫਾ ਕੱਢਤੀ। ਉਲਟਾ ਉਧਰੋਂ ਹੱਥ ਕੜੀਆਂ ਲੱਗ ਕੇ ਆਈਆਂ। ਫਿਰ ਉਹ ਘੇਰਨ ਦੇ ਹੱਕ ਨਹੀਂ ਬਣਦੇ, ਉਹ ਤਾਂ ਇਹ ਬਣਦੇ ਆ, ਜੇ ਕਾਨੂੰਨ ਹੋਵੇ ਗੋਲੀ ਮਾਰਨੀ ਚਾਹੀਦੀ ਹੋਵੇ ਬੰਦੇ ਨੂੰ, ਜਿਹੜੇ ਸਾਡੀ ਨੌਜਵਾਨੀ ਨੂੰ ਤਬਾਹ ਕਰੀ ਤੁਰੇ ਜਾਂਦੇ ਆ।
ਜੀ।
ਸੋ ਇੱਥੇ ਕੰਮ ਹੈਗਾ ਭਰਾਵੋ, ਜੇ 25 ਤੋਂ 30 ਲੱਖ ਲਾ ਕੇ ਉਧਰ ਜਾਣਾ ਹੈ, ਉਹਦੇ ਨਾਲ ਇੱਥੇ ਕੰਮ ਕਰ ਲਓ, ਵਧੀਆ ਹੈ।
ਜੀ।
ਉਧਰ ਧੀਆਂ ਦਾ ਬੁਰਾ ਹਾਲ ਹੈ। ਮੈਂ ਤਾਂ ਦੇਖੀਆਂ ਇੱਕ ਦੋ ਵੀਡੀਓ, ਬਹੁਤ ਬੁਰਾ ਹਾਲ ਹੈ। ਤੇ ਉਹੀ ਧੀਆਂ ਜੇ ਇੱਧਰ ਕਰ ਲੈਣ ਕਾਰੋਬਾਰ, ਓਨੇ ਪੈਸੇ ਲਾ ਕੇ, ਮੈਨੂੰ ਤਾਂ ਲੱਗਦਾ ਵਧੀਆ ਰਹੂ।
ਜੀ।
ਕਿਉਂਕਿ ਮੇਰੀ ਆਪਦੀ ਗੁੜੀਆ ਹੈ। ਵਧੀਆ ਕਾਰੋਬਾਰ ਹੈ ਉਹਨਾਂ ਦਾ, ਬਹੁਤ ਸੌਖੇ ਆ। ਉਹ ਲੀੜੇ ਸਿਉਣ ਸਿਖਾਈ ਵੀ ਸੀ ਸਾਡੀ ਵੀ ਯਾਰ ਸਾਡੀ ਧੀ ਨੂੰ ਕਿਸੇ ਤੋਂ ਪੈਸਾ ਨਾ ਮੰਗਣਾ ਪਵੇ, ਆਪਦਾ ਕੰਮ ਕਰੇ। ਨਾਲ ਉਹਦੀ ਉਹ ਕੀਤੀ, ਇੰਜੀਨੀਅਰ ਦਾ ਕੋਰਸ ਕੀਤਾ ਹੋਇਆ ਸੀ, ਕੰਪਿਊਟਰ ਇੰਜੀਨੀਅਰ ਦਾ।
ਵਾਹ ਜੀ ਵਾਹ।
ਇੱਥੇ ਆਪਣੇ ਸੰਤ ਕਬੀਰ ਚ ਉਹ ਟੀਚਰ ਵੀ ਰਹੀ ਆ।
ਵਾਹ ਜੀ।
ਹਾਂ, ਸੰਤ ਕਬੀਰ ਚ ਲੱਗੀ ਹੁੰਦੀ ਸੀ ਉਹ ਕਲਰਕ। ਇੱਥੇ ਵੀ ਰਹੀ ਹੈ। ਹੁਣ ਉਹ ਘਰੇ 500 ਤੋਂ 700 ਰੁਪਏ ਪਾਉਂਦੀ ਆ।
ਵਾਹ ਜੀ ਵਾਹ।
ਨਾਲ ਇੱਕ ਬੇਟਾ, ਬੇਟੇ ਨੂੰ ਪਾਲਦੀ ਹੈ। ਉਹਨੂੰ ਭੇਜਣਾ ਹੁੰਦਾ ਸਕੂਲ, 5-4 ਸਾਲਾਂ ਦਾ ਹੋ ਗਿਆ। ਜਾਣੀ ਉਹ ਇੰਨੀ ਮਿਹਨਤ ਕਰਦੀ ਆ, ਸਾਰੇ ਉਹਨੂੰ ਐਂ ਆ ਵੀ ਯਾਰ ਕਮਾਲ ਦੀ ਹੈ।
ਹਰੇਕ ਦੇ ਮਾਂ-ਬਾਪ ਨੂੰ ਬੱਚਿਆਂ ਨੂੰ ਸ਼ਿਕਾਰ ਕਰਕੇ ਦੇਣ ਨਾ, ਸ਼ਿਕਾਰ ਕਰਨ ਸਿਖਾਉਣ।
ਹਾਂ।
ਬਹੁਤ ਵਧੀਆ।
ਸਿਖਾਉਣਾ ਚਾਹੀਦਾ ਬੱਚੇ ਨੂੰ ਯਾਰ, ਘੱਟੋ ਘੱਟ ਆਪਦੀ ਰੋਟੀ ਕਮਾ ਕੇ ਤਾਂ ਬੱਚਾ ਖਾ ਲੇ ਨਾ। ਕੱਲੀ ਪੜ੍ਹਾਈ ਨਹੀਂ ਕੁਝ ਕਰਦੀ, ਉਹਦੇ ਨਾਲ ਤੁਸੀਂ ਕੰਮ ਕੀ ਸਿਖਾਉਂਦੇ ਹੋ ਬੱਚੇ ਨੂੰ? ਹੁਣ ਜਿਵੇਂ ਸਾਡੀ ਭਤੀਜੀ ਸੀ, ਚਲ ਗੁੜੀਆ ਦਾ ਤਾਂ ਵਿਆਹ ਹੋ ਗਿਆ ਪਹਿਲਾਂ 5 ਸਾਲ। ਹੁਣ ਅਸੀਂ ਉਹਨੂੰ ਨਾਲ ਡੇਅਰੀ ਦਾ ਕੰਮ ਸਿਖਾ ਰਹੇ ਸੀ।
ਵਾਹ ਜੀ ਵਾਹ।
ਦਵਾਈ, ਟੀਕੇ। ਕੋਈ ਹੈ ਕੁੜੀ ਜਿਹੜੀ, ਚਲੋ ਜਿਹੜੀਆਂ ਕੋਰਸ ਕਰਦੀਆਂ, ਉਹ ਤਾਂ ਕਰਦੀਆਂ ਹੀ ਆ ਵਿਚਾਰੀਆਂ। ਉਹ ਤਾਂ ਬਹੁਤ ਕਰਦੀਆਂ। ਜਿਵੇਂ ਉਹ ਗਾਂ ਸਾਡੀ ਉਲਝ ਗਈ ਸੀ, ਉਹਦੇ ਬੱਛਰੂ ਦੀ ਧੌਣ ਮੁੜ ਗਈ ਇਸ ਲੋਟ। ਇੱਥੋਂ ਸਾਥੋਂ ਨਾ ਲੋਟ ਆਈ, ਉੱਥੇ ਲੈ ਗਏ ਆਪਣੇ ਫੂਲ। ਉਹ ਇੱਕ ਕੁੜੀ ਨੇ ਨਾ ਤਾਂ ਉਹਨੇ ਲੀੜੇ ਦੇਖੇ ਵਿਚਾਰੀ ਨੇ, ਨਾ ਆਪਦੇ ਵਾਲ ਦੇਖੇ। ਜਾਣੀ ਉਹ ਗਾਂ ਸਵਾਈ ਉਹਨੇ ਕੁੜੀ ਨੇ ਬਹੁਤ ਉਹ ਕਰਕੇ।
ਜੀ।
ਫਿਰ ਸਾਡੀਆਂ ਕੁੜੀਆਂ ਕਰ ਕੀ ਨਹੀਂ ਸਕਦੀਆਂ? ਜੇ ਅਸੀਂ ਸਿਖਾ ਦਈਏ ਕੁਛ, ਫਿਰ ਕਰ ਕੀ ਨਹੀਂ ਸਕਦੀਆਂ?
ਬਿਲਕੁਲ।
ਬਹੁਤ ਕੁਝ ਕਰ ਸਕਦੀਆਂ ਤੇ ਬਹੁਤ ਕੁਝ ਇੱਥੇ ਹੋ ਸਕਦਾ ਜੇ ਅਸੀਂ ਸਹੀ ਰਾਹ ਤੁਰ ਪਈਏ। ਸਾਡੇ ਗੁਰੂ ਸਾਹਿਬ ਨੇ ਸਾਨੂੰ ਇੱਕ ਕਰਨ ਦੀ ਕਿਹਾ ਸੀਗਾ, ਜੇ ਇੱਕ ਬਾਟੇ ਚ ਅੰਮ੍ਰਿਤ ਛਕਾਇਆ, ਉਹਦਾ ਮਤਲਬ ਜਾਤ ਪਾਤ ਤੋਂ ਦੂਰ ਕਰਨਾ ਸੀ।
ਬਿਲਕੁਲ ਜੀ।
ਹੁਣ ਜਾਤ ਪਾਤਾਂ ਦੇ ਸਿਰ ਤੇ ਰਾਜ ਹੁੰਦੇ ਆ। ਕਈ ਸਾਡੇ ਖਾਲਸਾ ਵੀਰ ਵੀ ਗੁੱਸਾ ਕਰਨੇ ਮੇਰੀ ਗੱਲ ਦਾ ਵੀ ਅਸੀਂ ਗੁਰੂਆਂ ਦੇ ਅਸਲੀ ਉਪਦੇਸ਼ ਤੇ ਚੱਲ ਹੀ ਨਹੀਂ ਰਹੇ। ਅਸਲੀ ਉਪਦੇਸ਼ ਹੈ ਸਾਡੇ ਗੁਰੂਆਂ ਦਾ, ਜਿਹੜੇ ਉਹ ਕਹਿੰਦੇ ਸੀ, ਮਾਣਸ ਕੀ ਜਾਤ ਸਭ ਏਕ ਹੀ ਪਹਿਚਾਨ, ਏਕ ਨੂਰ ਸੇ ਸਭ ਜਗ ਉਪਜਾ, ਕੌਣ ਭਲੇ ਕੌਣ ਮੰਦੇ, ਉਹ ਤਾਂ ਇਹ ਕਹਿ ਕੇ ਗਏ ਆ।
ਪਹਿਚਾਨ। ਬਿਲਕੁਲ ਜੀ।
ਤੇ ਅਸੀਂ ਲੜੀ ਜਾਂਦੇ ਆ। ਗੁਰਦੁਆਰੇ ਕਿੰਨੇ ਕਿੰਨੇ ਹੁਣ ਸਾਡੇ ਪੰਜ ਬਣੇ ਪਏ ਆ। ਇਸੇ ਕਰਕੇ ਹੈ ਨਾ ਕਿ ਸਾਨੂੰ ਪੂਰੀ ਸਮਝ ਨਹੀਂ।
ਬਿਲਕੁਲ।
ਵੀ ਯਾਰ ਅਸੀਂ ਉੱਦਾਂ ਕਣੀ ਕਿਉਂ ਜਾਈਏ? ਜਾਣਾ ਮੱਥਾ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਟੇਕਣਾ ਨਾ। ਅਸੀਂ ਤਾਂ ਗੁਰਬਾਣੀ ਨੂੰ ਮੰਨਣਾ ਹੈ, ਨਾ ਕਿ ਵੱਡੀਆਂ ਇਮਾਰਤਾਂ ਨੂੰ।
ਜੀ।
ਉਹ ਨਹੀਂ ਸਮਝ ਸਾਡੇ ਲੋਕਾਂ ਨੂੰ। ਸੋ ਇਹ ਸਿੱਖਣ ਦੀਆਂ ਗੱਲਾਂ ਹੀ ਹੈ।
ਜੀ।
ਹੌਲੀ ਹੌਲੀ ਸਿੱਖਦੇ ਜਾਣਾ, ਜਿੱਦਾਂ ਜਾਣੀ ਲੋਕ ਪੂਰੇ ਇਤਿਹਾਸ ਤੋਂ ਜਾਣੂ ਹੋ ਗਏ, ਪੂਰੇ ਗੁਰੂ ਸਾਹਿਬ ਦੀ ਗੁਰਬਾਣੀ ਨੂੰ ਪੱਲੇ ਬੰਨ੍ਹ ਕੇ ਤੁਰ ਪਏ, ਉਦੇ ਤਾਂ ਇਹ ਸਾਰਾ ਕੁਝ ਹੋ ਜਾਣਾ। ਉਦੇ ਇੱਥੇ ਬਰਾਬਰਤਾ ਦਾ ਰਾਜ, ਊਚ ਨੀਚ ਖਤਮ ਹੋ ਕੇ ਆਊਗਾ।
ਜੀ, ਬਿਲਕੁਲ ਜੀ। ਬਾਪੂ ਜੀ, ਬਹੁਤ ਹੀ ਵਧੀਆ ਵਿਸਤਾਰ ਪੂਰਵਕ ਆਪਣੇ ਡੇਅਰੀ ਫਾਰਮ ਬਾਰੇ ਜਾਣਕਾਰੀ ਦਿੱਤੀ। ਚੰਗਾ ਤੁਸੀਂ ਬੱਚਿਆਂ ਨੂੰ, ਧੀਆਂ ਨੂੰ ਬਹੁਤ ਵਧੀਆ ਸੁਨੇਹਾ ਵੀ ਦਿੱਤਾ। ਅਣਥੱਕ ਮਿਹਨਤ ਕਰਕੇ ਤੁਸੀਂ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਤੇ ਜਾਣਕਾਰੀ ਦੇਣ ਵਾਸਤੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ
ਤੁਹਾਡਾ ਵੀ ਧੰਨਵਾਦ। ਬਹੁਤ ਬਹੁਤ ਧੰਨਵਾਦ, ਜਿਹਨੇ ਰੱਬ ਵਰਗੇ ਸਰੋਤਿਆਂ ਦੇ ਸਾਨੂੰ ਰੂਬਰੂ ਦਰਸ਼ਨ ਕਰਨ ਦਾ ਧੰਨਵਾਦ।
thank you ਜੀ, thank you.